ਹੋ ਅਪਗ੍ਰੇਡਡ ਬਲੱਡ ਸੈਂਟਰ ਦੀ ਗੱਲ ਕਰ ਲਈਏ ਜਾਂ ਜਿਹੜਾ ਉਦਘਾਟਨ ਕੀਤੇ, ਉਸ ਬਾਰੇ ਕੀ ਜਾਣਕਾਰੀ ਦਿਓ।
ਦੇਖੋ, ਇਹ ਪੰਜਾਬ ਸਰਕਾਰ ਦਾ ਲਗਾਤਾਰ ਉਪਰਾਲਾ ਹੈਗਾ ਜੀ।
ਸ਼ਾਂਤ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਹੈ ਕਿ ਜਿਹੜੀਆਂ ਸਰਕਾਰੀ ਹਸਪਤਾਲ 'ਚ ਸੁਵਿਧਾ ਹੈਗੀ ਆ, ਉਹ ਪ੍ਰਾਈਵੇਟ ਵਰਗੀ ਹੋਣੀ ਚਾਹੀਦੀ ਆ, ਜਾਂ ਹੋ ਸਕੇ ਤਾਂ ਅਸੀਂ ਕੋਸ਼ਿਸ਼ ਕਰੀਏ ਉਸ ਤੋਂ ਵੀ ਬਿਹਤਰ ਹੋਵੇ ਉਹ। ਹੁਣ ਜੇ ਇਹਦੇ ਵਿੱਚ ਦੋ ਜਿਹੜੀਆਂ ਹੈਗੀਆਂ, ਉਹ ਮੋਬਾਈਲ ਜਿਹੜੀਆਂ ਆਪਣੇ ਵੈਨ ਹੈਗੀਆਂ ਫॉर ਬਲੱਡ ਡੋਨੇਸ਼ਨ ਵਾਸਤੇ, ਜਿਹਦੇ ਵਿੱਚ ਦੋ ਬੰਦੇ ਬਲੱਡ ਡੋਨੇਟ ਕਰ ਸਕਦੇ ਆ ਐਟ the given time, ਇਕੱਠੇ ਮਤਲਬ ਕਰ ਸਕਦੇ ਆ। ਔਰ ਸੌ ਜਿਹੜੇ ਯੂਨਿਟ ਹੈ ਸਟੋਰ, ਜਿਵੇਂ ਪਲੇਟਲੈਟਸ ਹੈ, ਉਹ ਡੇਂਗੂ ਦਾ ਪੇਸ਼ੈਂਟਸ ਆ ਗਿਆ, ਕਿਸੇ ਦੀਆਂ ਪਲੇਟਲੈਟਸ ਘੱਟ ਹੈ ਜਾਂ ਕੋਈ ਹੋਰ ਬਿਮਾਰੀ ਆ, ਇੱਕ ਬੱਚਾ ਹੈਗਾ ਜਿਹੜਾ ਥੈਲੇਸੀਮੀਆ ਦਾ, ਉਹਨੂੰ ਆਰਬੀਸੀ ਚਾਹੀਦੇ ਆ, ਕੋਈ ਐਕਸੀਡੈਂਟ ਪੇਸ਼ੈਂਟ ਆ ਗਿਆ ਜਿਹਦਾ ਪਲਾਜ਼ਮਾ ਨਾਲ ਸਰ ਸਕਦਾ, ਜਾਂ ਕੋਈ ਡਿਲੀਵਰੀ ਕੀਤੀ ਆ, ਉਹਦੇ ਵਿੱਚ ਪਲਾਜ਼ਮਾ ਨਾਲ ਸਰ ਸਕਦਾ। ਸੋ ਇਹ ਸਾਰੀਆਂ ਕੰਡੀਸ਼ਨ ਜਿਹੜੀਆਂ ਹੈਗੀਆਂ, ਇੱਕ ਯੂਨਿਟ ਦੇ ਨਾਲ ਤਿੰਨ ਜਾਂ ਚਾਰ ਜਾਂ ਬ- ਬੰਦਿਆਂ ਨੂੰ ਫਾਇਦਾ ਹੋ ਸਕਦਾ। ਅਹ ਇਹ ਬਹੁਤ ਅੱਛੀ ਜਿਹੜੀ ਸੁਵਿਧਾ ਹੈਗੀ ਆ ਅਹ ਪੰਜਾਬ ਸਰਕਾਰ ਵੱਲੋਂ। ਪੰਜਾਬ ਦੇ ਲੋਕਾਂ ਨੂੰ ਲਗਾਤਾਰ ਕੋਸ਼ਿਸ਼ ਹੈ, ਪਹਿਲਾਂ ਚਾਹੇ ਮੁਹੱਲਾ ਕਲੀਨਿਕ ਬਣਾਏ, ਉਸ ਤੋਂ ਬਾਅਦ ਜਿਹੜੇ ਹੈਗੇ ਆ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ, ਕੇ ਸਾਰੀਆਂ ਸਰਕਾਰੀ ਹਸਪਤਾਲਾਂ 'ਚ ਸਾਰੀਆਂ ਦਵਾਈਆਂ ਮਿਲਣੀਆਂ ਚਾਹੀਦੀਆਂ, ਜਿਹੜੀਆਂ ਨਹੀਂ ਆ ਉਹਦੇ ਵਾਸਤੇ ਫੰਡ ਦਿੱਤੇ ਆ। ਸੋ ਇਹ ਐਕਸਰੇ, ਅਲਟਰਾਸਾਊਂਡ ਸਾਰੇ ਹਸਪਤਾਲਾਂ 'ਚ ਹੁੰਦੇ ਆ। ਹੁਣ ਸਾਰੇ ਹਸਪਤਾਲਾਂ ਦਾ, ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹਾ ਹਸਪਤਾਲ ਹੈ, ਸਬ ਡਿਵੀਜ਼ਨ ਹਸਪਤਾਲ ਹੈ, ਸੀਐਚਸੀ ਹੈ, ਉਹਨਾਂ ਸਾਰਿਆਂ ਦੀਆਂ ਮਾਈਨਰ ਰਿਪੇਅਰਸ, ਵਾਸ਼ਰੂਮ ਸਾਫ਼ ਹੋਣ, ਰੰਗ ਰੋਗਨ ਹੋਣ, ਹਸਪਤਾਲਾਂ 'ਚ ਸਫਾਈ ਹੋਵੇ, ਸਿਕਿਉਰਿਟੀ ਹੋਵੇ। ਸੋ ਇਹ ਸਾਰਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਐਕਸਰਸਾਈਜ਼ ਕੀਤੀ ਜਾ ਸਕਦੀ ਹੈ, ਜਿਹੜੀ ਕਿ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਏਗੀ ਔਰ ਸਾਰੇ ਹਸਪਤਾਲ ਤੁਹਾਨੂੰ ਪੰਜਾਬ ਦੇ ਜਿਹੜੇ ਹੋਣਗੇ, ਉਹਨਾਂ ਦੀ ਇੱਕ ਨਿਊ ਨਿਊ ਲੁੱਕ ਜਿਹੜੀ ਹੈ, ਸਾਫ਼ ਸੁਥਰੇ, ਸਫਾਈ ਦਾ ਖਾਸ ਧਿਆਨ ਹੋਏਗਾ। ਔਰ ਜਿਹੜਾ ਸਟਾਫ ਹੈ, ਉਹ ਚਾਰ ਸੌ ਡਾਕਟਰ ਜਿਹੜੇ ਹੈਗੇ ਆ ਸਾਡੇ ਇੱਕ ਹਫ਼ਤੇ ਦੇ ਵਿੱਚ ਵਿੱਚ ਜੁਆਇਨ ਕਰ ਜਾਣਗੇ ਔਰ ਨਵੇਂ ਡਾਕਟਰ ਦੀ ਰਿਕਰੂਟਮੈਂਟ, ਫਾਰਮਾਸਿਸਟਾਂ ਦੀ, ਅ, ਬਾਕੀ ਦੇ ਪੈਰਾਮੈਡਿਕਸ ਦੀ, ਨਰਸਸ ਦੀ ਜਿਹੜੀ ਰਿਕਰੂਟਮੈਂਟ ਹੈ, ਲੋਕਾਂ ਨੂੰ ਇੰਪਲਾਇਮੈਂਟ ਵੀ ਮਿਲੇਗੀ, ਅ, ਜਿਹੜਾ ਯੂਥ ਹੈ ਉਹਨਾਂ ਨੂੰ ਇੰਪਲਾਇਮੈਂਟ ਮਿਲੇਗੀ ਔਰ ਪੰਜਾਬ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਮਿਲਣਗੀਆਂ।
ਸਰ, ਤੁਸੀਂ ਵੈਸੇ ਖੁਦ ਹੀ ਮੈਂਸ਼ਨ ਕੀਤਾ, ਜਿਵੇਂ ਆਮ ਤੌਰ ਤੇ ਲੋਕਾਂ ਦਾ ਇਹ ਕਹਿਣਾ ਹੁੰਦਾ ਕਿ ਇਲਾਜ ਸੈਕੰਡਰੀ ਹੈ, ਲੇਕਿਨ ਵਾਸ਼ਰੂਮਸ, ਹਾਲਾਂਕਿ ਗੱਲ ਛੋਟੀ ਹੈ ਬਟ ਮੇਜਰ ਲੱਗਦੀ, ਲੋਕ ਕਹਿੰਦੇ ਕਿ ਜਿਹੜੇ ਸਿਵਲ ਹਸਪੀਟਲ ਵਿੱਚ ਵਾਸ਼ਰੂਮਸ ਹੁੰਦੇ ਨੇ, ਉਹ ਉਹਨਾਂ ਦੀ ਕੰਡੀਸ਼ਨ ਜਿਹੜੀ ਵਰਸਟ ਹੁੰਦੀ ਹੈ।
ਠੀਕ ਸਰ, ਕੋਈ ਅਵਾਰਡ ਵੀ ਮਿਲੇ ਜੀ ਬਲੱਡ ਡੋਨੇਸ਼ਨ ਵਿੱਚ?
ਅਸੀਂ ਹਸਪਤਾਲਾਂ ਦੀ ਦਿੱਖ ਵੀ ਚੇਂਜ ਕਰਾਂਗੇ ਜੀ, ਸਰਵਿਸ ਵੀ ਬਿਹਤਰ ਕਰਾਂਗੇ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਵਾਸ਼ਰੂਮ ਜਿਹੜੇ ਹੈਗੇ ਆ, ਉਹ ਮੀਡੀਆ ਕਵੇ ਜੀ ਅੱਗੇ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ, ਜਿਵੇਂ ਹਸਪਤਾਲਾਂ ਦੇ ਵਿੱਚ ਫਰਕ ਪਏਗਾ।
ਸਰ, ਕੋਈ ਅਵਾਰਡ ਵੀ ਮਿਲੇ ਜੀ ਬਲੱਡ ਦੇ, ਤੁਸੀਂ ਅੱਜ ਦੱਸ ਦਿਓ।
ਹਾਂਜੀ ਹਾਂ, ਜਿਹੜੇ ਆਲ ਇੰਡੀਆ ਲੈਵਲ ਤੇ ਜਿਹੜੇ ਸਾਡੇ ਪੰਜਾਬ ਦਾ ਜਿਹੜਾ ਬਲ- Punjab State Blood Transfusion Council ਆ, ਇਹ ਤੀਜੇ ਨੰਬਰ ਤੇ ਆਇਆ ਜੀ। ਬਾਕੀ ਦੋ ਸਟੇਟਸ ਵੱਡੀਆਂ ਹੈਗੀਆਂ। ਇਹ ਅ, ਆਪਾਂ ਪਹਿਲੇ ਤਿੰਨਾਂ ਦੇ ਵਿੱਚ ਆਏ ਆ ਜੀ। ਜਿਹੜੀ ਸਾਡੀ ਇੱਕ ਤਾਂ ਸਾਡੀ ਜਿਹੜੀ ਹੈਗੀ ਆ ਨੜਿੰਨਵੇਂ ਪਰਸੈਂਟ ਜਿਹੜੀ ਹੈਗੀ ਆ, ਉਹ ਵਲੰਟਰੀ ਬਲੱਡ ਡੋਨੇਸ਼ਨ ਆ ਵੀ ਜਿਹੜੇ ਜਿਹੜੇ ਲੋਕਾਂ ਨੇ ਕੀਤਾ ਔਰ ਜਿਹੜੀ ਸਾਰੀ ਓਵਰਆਲ ਮੈਨੇਜਮੈਂਟ ਹੈ। ਸੋ ਅਸੀਂ ਟੌਪ ਦੇ ਤਿੰਨ ਵਿੱਚ ਆਏ ਆ ਜੀ ਵਿੱਚ, ਜਿਹੜੀ ਕਿ ਮਾਣ ਵਾਲੀ ਗੱਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਗਲੀ ਵਾਰੀ ਪਹਿਲੇ ਨੰਬਰ ਤੇ ਆਉਣਾ।
ਠੀਕ ਸਰ, ਕਰ ਲਈ।